ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਜਨ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਕਿੱਥੇ ਆ?
ਜੀ।
ਭੈਣ ਜੀ ਕਿੱਥੇ ਆ?
ਆ ਜਾਂਦੇ ਆ।
ਤੇ ਅੱਜ ਅਸੀਂ ਲੱਗੇ ਆ ਨਵੀਂ ਵੀਡੀਓ ਸ਼ੁਰੂ ਕਰਨ, ਤੇ ਨਾਮ ਤੇ ਅਜੇ ਅਸਲ 'ਚ ਅਸੀਂ ਵੀ ਨਹੀਂ ਗਾ ਸੋਚਿਆ, ਬਟ ਵੇਖੋ ਕਰੈਕਟਰ ਥੋੜ੍ਹੇ ਥੋੜ੍ਹੇ ਚੇਂਜ ਨੇ ਸਾਰਿਆਂ ਦੇ। ਜੋਤ ਦਾ ਕੁਆਰੀ ਦਾ ਕਰੈਕਟਰ ਆ, ਇਹਦੇ ਮੰਮੀ ਜਿਹੜੀ ਦੀਪ ਹੋਣੇ ਆ ਹਨਾ, ਜਿਹੜੇ ਆਮ ਤੌਰ ਤੇ ਹੁੰਦੇ ਆ। ਤੇ ਲਵਲੀ ਭਾਜੀ ਨਸ਼ੇ ਨੁਸ਼ੇ ਕਰਦੇ ਆ। ਆਹ ਵਾਲਾ ਮੁੰਡਾ ਚਲੋ ਇਹ ਫਿਰ ਅੱਗੇ ਵੀ ਨਸ਼ੇ ਨੁਸ਼ੇ ਕਰਦਾ ਸੀ ਨਾ, ਫਿਰ ਉਹਦੇ ਕਰਕੇ ਚੋਰੀ ਚਾਰੀ ਅੱਗੇ ਵੀ ਫੜਿਆ ਗਿਆ।
ਚੋਰੀ ਚਾਰੀ ਅੱਗੇ
ਨਹੀਂ ਨਹੀਂ ਹੱਸਣ ਦੇ ਆ। ਲਵਲੀ ਭਾਜੀ ਦਾ ਜਿਹੜਾ ਕਰੈਕਟਰ ਆ ਉਹ ਥੋੜਾ ਨਸ਼ੇ ਪੱਤੇ ਵਾਲਾ ਵਾ। ਦਲਜੀਤ ਵੀਰ ਸਰਪੰਚ ਬਣਨਾ ਚਾਹੁੰਦੇ ਨੇ। ਤੇ ਭਾਜੀ ਤੇ ਭੈਣ ਜੀ ਜਿਹੜੇ ਨੇ ਇਹਨਾਂ ਦੇ ਮੰਮੀ ਡੈਡੀ ਤੇ
ਸਾਰਿਆਂ ਨੂੰ ਵੋਟਾਂ ਪਾਇਓ। ਵਧੀਆ
ਰੋਲ ਹੈ ਸਾਡਾ।
ਠੀਕ ਆ ਵੈਸੇ ਵਧੀਆ ਆ ਤੇ ਠੀਕ ਆ। ਤੇ ਹੁਣ ਲੱਗਿਆ ਵੀਡੀਓ ਸ਼ੁਰੂ ਕਰਨ। ਪਹਿਲਾ ਸੀਨ ਆ ਜਿਹੜਾ ਕਿ ਰਜਿੰਦਰ ਭਾਜੀ ਉਹਨਾਂ ਦੇ ਘਰ ਵਾ, ਤੇ ਹੁਣ ਵੇਖਨੇ ਕਿੱਦਾਂ ਦੀ ਬਣਦੀ ਵੀਡੀਓ। ਸਾਰਿਆਂ ਜਰੂਰ ਪਿਆਰ ਦਿਓ। ਬੋਲਿਓ ਹੈਲੋ।
ਹੈਲੋ।
ਭਾਜੀ ਬੋਲਿਓ ਹੈਲੋ।
ਹੈਲੋ।
ਇੱਕ।
ਮੈਂ ਨਾ ਤਾਈਓ ਤੁਹਾਨੂੰ ਕਹਿਨੀ ਹਾਂ ਕਿਤੇ ਚੰਗੇ ਨਾ ਇਹਦੀ ਸੈਂਟਰ 'ਚ ਐਡਮਿਸ਼ਨ ਕਰਾ ਜੋ ਤਾਂ
ਠੀਕ ਆ।
ਠੀਕ ਹੈ।
ਤਾਂ ਹੁਣ ਕੁੜੀ ਆ, ਉਹ ਤੇ ਡਿਪੈਂਡ ਕਰਦਾ ਵੀ ਕਿੱਦਾਂ ਇਹਨੇ ਪੜ੍ਹਨਾ। ਰਿਹਾ ਕਰ ਗਲਤ ਹੋ ਗਿਆ ਦੇ ਹੋ ਗਿਆ
ਹੈਂ?
ਟੋਕ ਦੇ।
ਕਰਕੇ।
ਦੀਪ।
ਹਾਂਜੀ।
ਮੈਨੂੰ ਪਤਾ ਵਾ ਜੋਤ ਨੇ ਨਾ ਟੈਸਟ ਕਲੀਅਰ ਕਰ ਲੈਣਾ, ਤੇ ਤੂੰ ਬਾਰ-ਬਾਰ ਨਾ ਟੋਕਿਆ ਕਰ ਉਹਨੂੰ, ਠੀਕ ਆ?
ਮੇਰੀ ਗੱਲ।
ਇਹਨੇ ਥੱਲੇ ਉੱਠੀ ਥੱਲੇ।
ਓਏ ਘਰ ਜਾ ਕੇ ਲਾ ਲਈ ਹੁਣ।
ਉਹ ਨਹੀਂ ਨਹੀਂ, ਘਰ ਜਾ ਕੇ ਮੈਂ ਗਾਲਾਂ ਖਾਣੀਆਂ ਵਾ, ਇੱਥੇ ਲਾ ਲੂ ਲੈਣਾ ਵਾ ਮੈਂ।
ਫੜ। ਇੱਥੇ ਨਹੀਂ।
ਹਾਂਜੀ, ਹੈਲੋ ਹੈਲੋ।
ਹੈਲੋ।
ਹਾਂਜੀ ਹਾਂਜੀ, ਉਹ ਮੇਰੀ ਗੱਲ ਸੁਣੋ ਭਾਜੀ, ਕੰਮ ਤੇ ਤੁਹਾਡਾ ਰਾਤੀ ਮੁੱਕ ਜਾਣਾ ਸੀ। ਉਹ ਤੁਹਾਡਾ ਬੰਦਾ ਨਾ ਨਾ ਰਾਤ ਕੰਮ ਕਰਦਾ ਰੁਕਾਵਟ ਪਾਉਂਦਾ ਤੇ ਰਾਤੀ ਕਿਉਂ
ਕਹਿਤਾ ਕਿ ਨਹੀਂ ਰਕਾਵਟ ਪਾਉਂਦਾ, ਮੈਂ ਪਤਾ ਸੀ ਮੈਨੂੰ। ਲੈ ਦਾਲ ਉੱਤੇ ਰੱਖੀ ਆ, ਸਿਲੰਡਰ ਖਤਮ ਹੋ ਗਿਆ ਵਾ। ਲੈ ਦਾਲ ਉੱਤੇ ਰੱਖੀ ਆ, ਸਿਲੰਡਰ ਖਤਮ ਹੋ ਗਿਆ ਵਾ। ਇਹ ਸੁਣ ਕੇ ਚੁੱਪ ਨਹੀਂ ਕਰਨਾ। ਇਹ ਨਹੀਂ ਕਿਹਾ ਵੀ ਮੰਮੀ ਉਹਦੀ ਗਲਤੀ ਆ, ਕੋਈ ਗੱਲ ਨਹੀਂ, ਆਉਂਦਾ ਤੇ ਮੈਂ ਸਮਝਾਉਂਦੀ ਆ।
ਚੱਲ ਮੈਂ ਤੇ ਤਿਆਰ ਹੋ ਗਈ ਆ। ਇਹਨਾਂ ਨੇ ਪਤਾ ਨਹੀਂ ਕਾਹਦਾ ਰੌਲਾ ਪਾਇਆ ਬਾਹਰ, ਵੇਖ ਕੇ ਆਉਣੀ ਆ।
ਨਹੀਂ ਇਹ ਜ਼ਬਾਨ ਚਲਾਉਣੀ ਬੰਦ ਕਰ, ਤੂੰ ਉਹਨੂੰ ਸਮਝਾਉਣਾ ਸ਼ੁਰੂ ਕਰ। ਜੇ ਤੇ ਲੜ ਲੱਗੀ ਆ, ਨਹੀਂ ਤਾਂ ਪਛਤਾਏਂਗੀ ਵੇਲੇ ਨੂੰ।
ਦੋ ਇੱਕ।
ਨੀ ਜ਼ਬਾਨ ਚਲਾਉਣੀ ਬੰਦ ਕਰ, ਉਹਨੂੰ ਸਮਝਾਉਣਾ ਸ਼ੁਰੂ ਕਰ। ਜੇ ਤੇ ਲੜ ਲੱਗੀ ਆ ਨਾ, ਨਹੀਂ ਤਾਂ ਪਛਤਾਵੇਂਗੀ ਵੇਲੇ ਨੂੰ।
ਮੰਮੀ ਕੀ ਗੱਲ ਹੋਈ ਆ?
ਨੀ ਗੱਲ ਕੀ ਹੋਣੀ ਆ, ਇਹਦਾ ਘਰ ਵਾਲਾ ਨਾ ਸਿਲੰਡਰ
ਸਲੰਦਰ ਸਲੰਦਰ
ਸਿਲੰਦਰ ਹੋ ਗਿਆ ਇਹਦਾ ਸਿਲੰਦਰ। ਇਹ ਸਿਲੰਦਰ ਚੁੱਕਿਆ ਤੇ ਜੀ ਸਿਲੰਦਰ।
ਮਾਸਟਰ ਜੀ, ਕੀ ਹੋ ਗਿਆ ਵਾ?
ਇਹਦਾ ਧਰਵਾ
ਸਿਲੰਡਰ।
ਸਿਲੰਡਰ ਕਿੱਥੇ ਖੜਿਆ ਤੂੰ ਓਏ?
ਕਿੱਥੇ ਵੇਚਿਆ?
ਲਵਲੀ, ਸਿਲੰਡਰ ਕਿੱਥੇ ਪਿਆ? ਉਹ ਕਿੱਥੇ
ਓਏ ਹੋਏ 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 ਹੋਏ, ਕਿੱਡੀ ਵੱਡੀ ਗਲਤੀ।
ਨਿਹਾ ਜ਼ਬਾਨ ਚਲਾਉਣੀ ਬੰਦ ਕਰ ਤੇ ਉਹਨੂੰ ਸਮਝਾਉਣਾ ਸ਼ੁਰੂ ਕਰ ਜੇ ਤੇ ਲੜ ਲੱਗੀ ਆ, ਨਹੀਂ ਤੇ ਨਾ ਪਛਤਾਵੇਂਗੀ ਸਾਰੀ ਜ਼ਿੰਦਗੀ। ਇਹਨੂੰ ਆ ਲੈਣ ਦੇ ਇੱਕ ਘਰ, ਇਹਨੂੰ ਤੇ ਮੈਂ ਪੁੱਛਦੀ ਆ।
ਰੁਕ ਜਾ, ਰੁਕ ਜਾ, ਮਾਈਕ ਪਿਆ ਅੰਦਰ।
ਸਿਲੰਡਰ ਤੇ ਜਿੱਥੇ ਜਾਣਾ ਸੀ ਨਾ, ਚੱਲ ਗਿਆ।
ਮੇਰੇ ਕੋਲ ਵੀ ਨਹੀਂ ਸਿਲੰਡਰ ਤਰ੍ਹਾਂ ਨਿਕਲ ਗਿਆ।
ਸਿਲੰਡਰ ਹੀ ਗਿਆ।
ਦੋਵਾਂ ਦੀ ਇੱਕੋ ਹੀ ਗਲਤੀ।
ਮੰਮੀ ਜੀ, ਸਿਲੰਡਰ ਤੇ ਨਾ ਜਿੱਥੇ ਜਾਣਾ ਸੀ ਚੱਲ ਗਿਆ ਵਾ।
ਸਿਲੰਡਰ।
ਸਿਲੰਡਰ।
ਬਿਆ- ਸਿਹਾਰੀ ਨਹੀਂ ਪਾਉਣੀ।
ਸਿਲੰਡਰ।
ਟਿੱਪੀ।
ਦੋ ਇੱਕ।
ਮੰਮੀ ਜੀ, ਸਿਲੰਡਰ ਤੇ ਜਿੱਥੇ ਚੱਲਣ ਜਾਣਾ, ਹਾਏ ਕੀ ਹੋ ਗਿਆ?
ਦੋ ਮਿੰਟ ਰਿਲੈਕਸ ਹੋ ਜਾ। ਵੇ ਨਖੱਤਿਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਕੋਈ ਸੁੱਧ ਬੁੱਧ ਹੈਗੀ ਤੈਨੂੰ ਕਿ ਨਹੀਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਜਨ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਜੀ ਕਿੱਥੇ ਆ?
ਜੀ।
ਭੈਣ ਜੀ ਕਿੱਥੇ ਆ?
ਆ ਜਾਂਦੇ ਆ।
ਤੇ ਅੱਜ ਅਸੀਂ ਲੱਗੇ ਆ ਨਵੀਂ ਵੀਡੀਓ ਸ਼ੁਰੂ ਕਰਨ, ਤੇ ਨਾਮ ਤੇ ਅਜੇ ਅਸਲ 'ਚ ਅਸੀਂ ਵੀ ਨਹੀਂ ਗਾ ਸੋਚਿਆ, ਬਟ ਵੇਖੋ ਕਰੈਕਟਰ ਥੋੜ੍ਹੇ ਥੋੜ੍ਹੇ ਚੇਂਜ ਨੇ ਸਾਰਿਆਂ ਦੇ। ਜੋਤ ਦਾ ਕੁਵਾਰੀ ਦਾ ਕਰੈਕਟਰ ਆ, ਇਹਦੇ ਮੰਮੀ ਜਿਹੜੀ ਦੀਪ ਹੋਣੇ ਆ ਹਨਾ, ਜਿਹੜੇ ਆਮ ਤੌਰ ਤੇ ਹੁੰਦੇ ਆ। ਤੇ ਲਵਲੀ ਭਾਜੀ ਨਸ਼ੇ ਨੁਸ਼ੇ ਕਰਦੇ ਆ। ਆਹ ਵਾਲਾ ਮੁੰਡਾ, ਚਲੋ ਇਹ ਫਿਰ ਅੱਗੇ ਵੀ ਨਸ਼ੇ ਨੁਸ਼ੇ ਕਰਦਾ ਸੀ ਨਾ, ਫਿਰ ਉਹਦੇ ਕਰਕੇ ਚੋਰੀ ਚਾਰੀ ਅੱਗੇ ਵੀ ਫੜਿਆ ਗਿਆ।
ਚੋਰੀ ਚਾਰੀ ਅੱਗੇ।
ਨਹੀਂ ਨਹੀਂ, ਹੱਸਣ ਦੇ ਆ। ਲਵਲੀ ਭਾਜੀ ਦਾ ਜਿਹੜਾ ਕਰੈਕਟਰ ਆ ਉਹ ਥੋੜਾ ਨਸ਼ੇ ਪੱਤੇ ਵਾਲਾ ਵਾ। ਦਲਜੀਤ ਵੀਰ ਸਰਪੰਚ ਬਣਨਾ ਚਾਹੁੰਦੇ ਨੇ।
ਤੇ ਸਾਰੇ ਵੋਟਾਂ ਪਾਇਓ।
ਭਾਜੀ ਤੇ ਭੈਣ ਜੀ ਜਿਹੜੇ ਨੇ ਇਹਨਾਂ ਦੇ ਮੰਮੀ ਡੈਡੀ ਤੇ
ਵੋਟਾਂ ਪਾਉਣੀਆਂ।
ਵਧੀਆ ਰੋਲ ਹੈ ਸਾਡਾ।
ਠੀਕ ਆ, ਵੈਸੇ ਵਧੀਆ ਆ ਤੇ ਠੀਕ ਆ। ਤੇ ਹੁਣ ਲੱਗੇ ਆ ਵੀਡੀਓ ਸ਼ੁਰੂ ਕਰਨ। ਪਹਿਲਾ ਸੀਨ ਆ ਜਿਹੜਾ ਕਿ ਰਜਿੰਦਰ ਭਾਜੀ ਹੁਣਾਂ ਦੇ ਘਰ ਵਾ, ਤੇ ਹੁਣ ਵੇਖਨੇ ਕਿੱਦਾਂ ਦੀ ਬਣਦੀ ਵੀਡੀਓ। ਸਾਰਿਆਂ ਜਰੂਰ ਪਿਆਰ ਦਿਓ। ਬੋਲਿਓ ਹੈਲੋ।
ਹੈਲੋ।
ਭਾਜੀ ਬੋਲਿਓ ਹੈਲੋ।
ਹੈਲੋ।
ਮੈਂ ਨਾ ਤਾਈਆਂ ਤੁਹਾਨੂੰ ਕਹਿਣੀ ਹਾਂ ਕਿ ਚੰਗੇ ਨਾ ਇਹਦੀ ਸੈਂਟਰ 'ਚ ਐਡਮਿਸ਼ਨ ਕਰਾ ਜੋ ਤਾਂ
ਠੀਕ ਆ।
ਠੀਕ ਹੈ।
ਤੇ ਹੁਣ ਕੁੜੀ ਆ, ਉਹ ਤੇ ਡਿਪੈਂਡ ਕਰਦਾ ਵੀ ਕਿੱਦਾਂ ਇਹਨੇ ਪੜ੍ਹਨਾ। ਰਿਹਾ ਕਰ, ਗਲਤ ਹੋ ਗਿਆ, ਦੇ ਹੋ ਗਿਆ
ਹੈਂ?
ਟੋਕ ਦੇ।
ਟੱਕਰ ਕੇ।
ਦੀਪ।
ਹਾਂਜੀ।
ਮੈਨੂੰ ਪਤਾ ਵਾ ਜੋਤ ਨੇ ਨਾ ਟੈਸਟ ਕਲੀਅਰ ਕਰ ਲੈਣਾ, ਤੇ ਤੂੰ ਬਾਰ-ਬਾਰ ਨਾ ਟੋਕਿਆ ਕਰ ਉਹਨੂੰ, ਠੀਕ ਆ?
ਮੇਰੀ ਗੱਲ।
ਇਹਨੇ ਥੱਲੇ ਉੱਠੀ, ਥੱਲੇ।
ਓਏ, ਘਰ ਜਾ ਕੇ ਲਾ ਲਈ ਹੁਣ।
ਉਹ ਨਹੀਂ ਨਹੀਂ, ਘਰ ਜਾ ਕੇ ਮੈਂ ਗਾਲਾਂ ਖਾਣੀਆਂ ਵਾ?
ਫੜ।
ਇੱਥੇ ਲਾ ਲੂ ਲੈਣਾ ਵਾ ਮੈਂ।
ਇੱਥੇ ਨਹੀਂ।
ਹਾਂਜੀ, ਹੈਲੋ ਹੈਲੋ।
ਹੈਲੋ।
one.
ਹਾਂਜੀ ਹਾਂਜੀ, ਉਹ ਮੇਰੀ ਗੱਲ ਸੁਣੋ ਭਾਜੀ, ਕੰਮ ਤੇ ਤੁਹਾਡਾ ਰਾਤੀ ਮੁੱਕ ਜਾਣਾ ਸੀ। ਉਹ ਤੁਹਾਡਾ ਬੰਦਾ ਨਾ ਨਾ ਰਾਤ ਕੰਮ ਕਰਦਾ, ਰੁਕਾਵਟ ਪਾਉਂਦਾ ਤੇ ਰਾਤੀ ਕਿਉਂ ਗਲਤ?
ਉਹ ਕਹਿਤਾ ਕਿ ਨਹੀਂ ਰੁਕਾਵਟ ਪਾਉਂਦਾ, ਮੈਂ ਪਤਾ ਸੀ ਮੈਨੂੰ।
Two one.
ਲੈ ਦਾਲ ਉੱਤੇ ਰੱਖੀ ਆ, ਸਿਲੰਡਰ ਖਤਮ ਹੋ ਗਿਆ ਵਾ।
One.
ਲੈ ਦਾਲ ਉੱਤੇ ਰੱਖੀ ਆ, ਸਿਲੰਡਰ ਖਤਮ ਹੋ ਗਿਆ ਵਾ। ਲੈ ਸੁਣ ਕੇ ਚੁੱਪ ਨਹੀਂ ਕਰਨਾ। ਇਹ ਨਹੀਂ ਕਿਹਾ ਵੀ ਮੰਮੀ ਉਹਦੀ ਗਲਤੀ ਆ, ਕੋਈ ਗੱਲ ਨਹੀਂ, ਆਉਂਦਾ ਤੇ ਮੈਂ ਸਮਝਾਉਂਦੀ ਆ।
Two one.
ਚੱਲ ਮੈਂ ਤੇ ਤਿਆਰ ਹੋ ਗਈ ਆ। ਇਹਨਾਂ ਨੇ ਪਤਾ ਨੀ ਕਾਹਦਾ ਰੌਲਾ ਪਾਇਆ ਬਾਹਰ, ਵੇਖ ਕੇ ਆਉਣੀ ਆ।
ਨੀ ਇਹ ਜ਼ਬਾਨ ਚਲਾਉਣੀ ਬੰਦ ਕਰ, ਤੂੰ ਉਹਨੂੰ ਸਮਝਾਉਣਾ ਸ਼ੁਰੂ ਕਰ। ਜੇ ਤੇ ਲੜ ਲੱਗੀ ਆ, ਨਹੀਂ ਤਾਂ ਪਛਤਾਏਂਗੀ ਵੇਲੇ ਨੂੰ।
Two one.
ਨੀ ਜ਼ਬਾਨ ਚਲਾਉਣੀ ਬੰਦ ਕਰ, ਉਹਨੂੰ ਸਮਝਾਉਣਾ ਸ਼ੁਰੂ ਕਰ। ਜੇ ਤੇ ਲੜ ਲੱਗੀ ਆ ਨਾ, ਨਹੀਂ ਤਾਂ ਪਛਤਾਵੇਂਗੀ ਵੇਲੇ ਨੂੰ।
ਮੰਮੀ, ਕੀ ਗੱਲ ਹੋਈ ਆ?
ਨੀ ਗੱਲ ਕੀ ਹੋਣੀ ਆ, ਇਹਦਾ ਘਰ ਵਾਲਾ ਨਾ ਸਿਲੰਡਰ
ਸਿਲੰਦਰ, ਸਿਲੰਦਰ।
ਸਿਲੰਡਰ ਸਿਲੰਡਰ ਆ, ਸਿਲੰਡਰ ਹੋ ਗਿਆ ਇਹਦਾ ਸਿਲੰਡਰ। ਇਹ ਸਿਲੰਡਰ ਚੁੱਕਿਆ ਤੇ ਜੀ ਸਿਲੰਡਰ। ਇਹਦਾ ਧਰਵਾ, ਇਹਦਾ ਧਰਵਾ ਸਿਲੰਡਰ, ਸਿਲੰਡਰ।
ਮਾਸਟਰ ਜੀ, ਕੀ ਹੋ ਗਿਆ ਵਾ? ਸਿਲੰਦਰ
ਸਿਲੰਡਰ ਕਿੱਥੇ ਖੜਿਆ ਤੂੰ ਓਏ?
ਕਿੱਥੇ ਵੇਚਦੇ ਆ?
ਲਵਲੀ, ਸਿਲੰਡਰ ਕਿੱਥੇ ਪਿਆ?
ਗੱਡੀ 'ਚ।
ਉਹ ਕਿੱਥੇ ਪਿਆ ਸਿਲੰਡਰ?
ਓਏ ਹੋਏ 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 ਹੋਏ, ਕਿੱਡੀ ਵੱਡੀ ਗਲਤੀ।
ਨੀ ਹਾਂ ਜ਼ਬਾਨ ਚਲਾਉਣੀ ਬੰਦ ਕਰ ਤੇ ਉਹਨੂੰ ਸਮਝਾਉਣਾ ਸ਼ੁਰੂ ਕਰ। ਜੇ ਤੇ ਲੜ ਲੱਗੀ ਆ, ਨਹੀਂ ਤੇ ਨਾ ਪਛਤਾਵੇਂਗੀ ਸਾਰੀ ਜ਼ਿੰਦਗੀ। ਇਹਨੂੰ ਆ ਲੈਣ ਦੇ ਇੱਕ ਘਰ, ਇਹਨੂੰ ਤਾਂ ਮੈਂ ਪੁੱਛਦੀ ਆ।
ਉਹ ਰੁਕ ਜਾ, ਰੁਕ ਜਾ, ਮਾਈਕ ਪਿਆ ਅੰਦਰ।
Two one.
Cylinder ਤੇ ਜਿੱਥੇ ਜਾਣਾ ਸੀ ਨਾ, ਚਲ ਗਿਆ।
ਮੇਰੇ ਕੋਲ ਵੀ ਨਹੀਂ ਸਿਲੰਡਰ ਤਰ੍ਹਾਂ ਨਿਕਲ ਗਿਆ।
ਕੈਲੰਡਰ, ਸਿਲੰਡਰ ਹੀ ਗਿਆ ਸੀ ਜਿੱਥੇ।
ਸਿਲੰਡਰ ਤੇ ਤੇ ਚਾਹ
ਦੋਵਾਂ ਦੀ ਇੱਕੋ ਹੀ ਗਲਤੀ।
One.
Mummy ਜੀ, ਸਿਲੰਡਰ ਤੇ ਨਾ ਜਿੱਥੇ ਜਾਣਾ ਸੀ ਚੱਲ ਗਿਆ ਵਾ।
ਉਹ ਵੀ ਸਿਲੰਡਰ।
ਨਹੀਂ ਹੁੰਦੀ।
ਸਿਲੰਡਰ,
ਬਿਆ- ਸਿਹਾਰੀ ਨਹੀਂ ਪਾਉਣੀ,
ਸਿਲੰਡਰ
ਸਿਲੰਡਰ।
ਟਿੱਪੀ।
Two one.
Mummy ਜੀ, ਸਿਲੰਡਰ ਤੇ ਜਿੱਥੇ ਚੱਲਣ ਜਾਣਾ, ਹਾਏ ਕੀ ਹੋ ਗਿਆ?
ਦੋ ਮਿੰਟ ਰਿਲੈਕਸ ਹੋ ਜਾ।
ਸਿਲੰਡਰ ਆ ਲੈ ਜਾ ਗਿਆ।
ਵੇ ਨਖੱਤਿਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ, ਕੋਈ ਸੁੱਧ ਬੁੱਧ ਹੈਗੀ ਤੈਨੂੰ ਕਿ ਨਹੀਂ?